ਬਾਬਾ ਸ਼੍ਰੀ ਚੰਦ ਸਾਹਿਬ ਜੀ ਜਦੋਂ ਜੰਗਲ ਵਿੱਚ ਜਾ ਕੇ ਬਹਿੰਦੇ ਨੇ ਤੇ ਸਭ ਤੋਂ ਪਹਿਲਾਂ ਧੂਣਾ ਤਾਉਂਦੇ ਨੇ। ਖੂੰਖਾਰ ਜਾਨਵਰ ਜਿਹੜੇ ਨੇ ਉਹਨਾਂ ਦੇ ਧੂਣੇ ਦੇ ਦੁਆਲੇ ਬੜੇ ਸ਼ਾਂਤ ਹੋ ਕੇ ਬੈਠਦੇ ਸੀ, ਕਿਉਂਕਿ ਉਹ ਸਮੇਂ ਦੇ ਵਿੱਚ ਹਿੰਦੂ ਧਰਮ ਸੀ ਨਾ, ਉਹਨੂੰ ਮੁਸਲਿਮ ਜਿਹੜੇ ਉਹ ਕੁਝ ਖਤਮ ਕਰਨਾ ਚਾਹੁੰਦੇ ਸੀ। ਕਹਿੰਦੇ ਸੀ ਨਾ ਕੋਈ ਟੱਲ ਖੜਕਾਏ, ਨਾ ਪੂਜਾ ਕਰੇ, ਨਾ ਸ਼ੰਖ ਵਜਾਏ। ਪਰ ਉਹ ਲਛਮਣ ਦੱਤ ਦੇ ਪੁੱਤਰ ਨੇ ਪੂਜਾ ਕੀਤੀ, ਉਹਨੂੰ ਫੜ ਕੇ ਲੈ ਗਏ ਤੇ ਉਹਨੂੰ ਪੁੱਛਿਆ ਗਿਆ ਕਿ ਤੂੰ ਜਾਂ ਤਾਂ ਧਰਮ ਛੱਡ ਦੇ ਤੇ ਜਾਂ ਤੈਨੂੰ ਜਾਨੋਂ ਮਾਰ ਦਿੱਤਾ ਜਾਣਾ। ਤੇ ਜਦੋਂ ਇਹਨੂੰ ਪਤਾ ਲੱਗਿਆ ਕਿ ਪੁੱਤਰ ਦੀ ਗ੍ਰਿਫਤਾਰੀ ਹੋਈ ਹੈ ਤੇ ਭੱਜਾ ਧੂਣਾ ਸਾਹਿਬ ਤੇ ਜਾਂਦਾ। ਬਾਬਾ ਜੀ ਕਹਿੰਦੇ ਤੂੰ ਘਬਰਾ ਨਾ, ਧੂਣਾ ਸਾਹਿਬ ਦੇ ਵਿੱਚੋਂ ਚੁਟਕੀ ਭਰ ਕੇ ਭਭੂਤਾ ਸਾਹਿਬ ਦੀ ਬਾਬਾ ਜੀ ਨੇ ਉਹਨੂੰ ਦਿੱਤੀ ਕਿ ਜਾ ਕੇ ਆਪਣੇ ਬਾਲਕ ਦੇ ਮਸਤਕ ਤੇ ਲਾ ਦੇ, ਨਾ ਤਾਂ ਪ੍ਰਾਣ ਤਿਆਗੇਗਾ ਨਾ ਧਰਮ ਛੱਡੇਗਾ। ਬੜੇ ਸਤਿਕਾਰ ਨਾਲ ਲੈ ਕੇ ਗਿਆ। ਉਹ ਜਾਂਦੇ ਸਾਰ ਬੱਚੇ ਦੇ ਮਸਤਕ ਤੇ ਉਹ ਟਿੱਕਾ ਲਾ ਦਿੰਦਾ ਤੇ ਉਹਨੂੰ ਪੁੱਛਿਆ ਗਿਆ ਕਿ ਤੂੰ ਛੱਡੇਗਾ ਧਰਮ? ਉਹ ਮੰਨਿਆ ਨਹੀਂ ਬੱਚਾ, ਬੜਾ ਮਨਾਇਆ ਗਿਆ, ਪਰ ਅਖੀਰਕਾਰ ਉਹਨਾਂ ਨੇ ਆਪਣੇ ਵਜ਼ੀਰਾਂ ਨੂੰ ਕਿਹਾ ਵੀ ਇਹਦੀ ਜਾਨ ਲੈ ਲਈ ਜਾਏ। ਉਹਨਾਂ ਨੇ ਕਿਰਪਾਨਾਂ ਖਿੱਚੀਆਂ, ਜਦੋਂ ਉਹਨਾਂ ਨੇ ਬਾਹਾਂ ਇਦਾਂ ਖੜੀਆਂ ਕੀਤੀਆਂ ਨੇ ਉੱਥੇ ਹੀ ਬੁੱਤ ਬਣ ਗਏ ਉਹ ਸਾਰੇ। ਕਿੰਨੀ ਤਾਕਤ ਉਸ ਧੂਣੇ ਦੇ ਭਭੂਤੀ, ਜਿਨ੍ਹਾਂ ਧੂਣਿਆਂ ਦੀ ਆਪ ਜੀ ਗੱਲ ਕਰਦੇ ਹੋ। ਫਿਰ ਉਹ ਜਾ ਕੇ ਬਾਬਾ ਜੀ ਦੇ ਚਰਨਾਂ ਤੇ ਉਹ ਵੀ ਝੁਕੇ ਜਿਹੜੇ ਉਹਨਾਂ ਨੂੰ ਧਰਮ ਤਬਦੀਲੀ ਕਰਾ ਰਹੇ ਸੀ। ਕਾਮਰਾਨ ਬਾਦਸ਼ਾਹ ਹੋਇਆ, ਦੇ ਢਿੱਡ 'ਚ ਬੜੀ ਪੀੜਾ ਉੱਠੀ ਸੀ। ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਧੂਣੇ ਦੇ ਵਿੱਚੋਂ ਕੱਢ ਕੇ ਭਭੂਤਾ ਜਦੋਂ ਢਿੱਡ ਤੇ ਮਲਿਆ ਗਿਆ ਤੇ ਨਾਲ ਦੀ ਨਾਲ ਠੀਕ ਹੋ ਗਿਆ। ਧੂਣਾ ਸਾਹਿਬ ਜਿੱਥੇ ਬਲਦਾ ਨਾ, ਗੁਰੂ ਨਾਨਕ ਸਾਹਿਬ ਜੀ ਨੇ ਆਪ ਬਾਬਾ ਸ਼੍ਰੀ ਚੰਦ ਜੀ ਨੂੰ ਆਪਣੇ ਮੁਖੋਂ ਬਚਨ ਕੀਤੇ ਨੇ, ਜਿੱਥੇ ਆਪ ਜੀ ਦਾ ਧੂਣਾ ਹੋਏਗਾ ਉੱਥੇ ਸੁੱਕੇ ਪੱਤਿਆਂ 'ਚ ਔਰ ਕੁੱਤਿਆਂ 'ਚ ਵੀ ਕਰਾਮਾਤਾਂ ਹੋਣਗੀਆਂ।